ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਮਾਤਾ ਨੈਣਾ ਦੇਵੀ ਦੇ ਨਾਂ ਤੇ ਹੀ ਗੁਫਾ ਬਣੀ ਹੋਈ ਹੈ, ਜਿਸ ਦੇ ਤੁਹਾਨੂੰ ਅੱਜ ਦਰਸ਼ਨ ਕਰਵਾ ਰਹੇ ਹਾਂ। ਇਹ ਉਹ ਸਥਾਨ ਹੈ ਜਿੱਥੇ ਉਡਨ ਖਟੋਲੇ ਉੱਪਰ ਆ ਕੇ ਸ਼ਰਧਾਲੂਆਂ ਨੂੰ ਉਤਾਰਦੇ ਨੇ ਤੇ ਇੱਥੇ ਤੱਕ ਯਾਤਰੀਆਂ ਦੀਆਂ ਗੱਡੀਆਂ ਪਹੁੰਚ ਜਾਂਦੀਆਂ ਹਨ। ਇਸ ਦੇ ਨਾਲ ਹੀ ਮਾਂ ਜੈ ਮਾਂ ਨੈਣਾ ਦੇਵੀ। ਇਹ ਮਾਂ ਨੈਣਾ ਦੇਵੀ ਦੇ ਦਰਬਾਰ ਤੋਂ ਖੱਬੇ ਹੱਥ ਗੁਫਾ ਬਣੀ ਹੋਈ ਹੈ। ਇਹ ਛੋਟਾ ਜਿਹਾ ਗੁਫਾ ਦੇ ਬਾਹਰ ਮੰਦਰ ਬਣਿਆ ਹੋਇਆ ਹੈ। ਇਹ ਗੁਫਾ ਦਾ ਰਸਤਾ ਹੈ ਜੋ ਥੱਲੇ ਜਾਂਦਾ ਹੈ। ਇਹ ਕਿੰਨੀ ਕੁ ਨੀਚੇ ਹੈ ਜੀ?
आप देखो लीजिए, नीचे थोड़ा सा ही।
ਇਹ ਤੁਹਾਨੂੰ ਨੈਣਾ ਦੇਵੀ ਮੰਦਿਰ ਦੇ ਖੱਬੇ ਹੱਥ ਗੁਫਾ ਬਣੀ ਹੋਈ ਹੈ। ਤੁਹਾਨੂੰ ਗੁਫਾ ਦੇ ਦਰਸ਼ਨ ਕਰਵਾ ਰਹੇ ਹਾਂ। ਬਿਲਕੁਲ ਪਹਾੜ ਦੇ ਕਿਨਾਰੀ ਤੇ ਇਹ ਗੁਫਾ ਬਣੀ ਹੋਈ ਹੈ। इस शांति क्षेत्र में शोर करना तथा बाहर मोबाइल के प्रयोग करना सख्त मना है। ਭਾਵੇਂ ਲੌਕ ਲੱਗਿਆ ਹੋਇਆ, ਜਿੰਦਾ ਲੱਗਿਆ ਹੋਇਆ, ਪਰ ਅੰਦਰ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਵੀਰ ਹਨੂਮਾਨ ਜੀ ਦੇ। ਬੰਦ ਪਈ ਹੈ ਗੁਫਾ। ਜੈ ਮਾਤਾ ਦੀ। ਗੁਫਾ ਦੇ ਸੱਜੇ ਪਾਸੇ ਟੇਢਾ ਪਹਾੜ ਹੈ ਜੋ ਜਿਸ ਦੇ ਆਸੇ-ਪਾਸੇ ਕੋਈ ਵੀ ਸਪੋਰਟ ਨਹੀਂ ਹੈ। ਬਿਲਕੁਲ ਪਹਾੜੀਆਂ ਦੇ ਕਿਨਾਰਿਆਂ ਤੇ ਖੜਾ ਹੈ ਇਹ ਟੇਢਾ ਮੰਦਰ। ਮਾਤਾ ਦੀ ਕਰਾਮਾਤ ਹੈ। ਬਹੁਤ ਵਜਨ ਵਾਲਾ ਇਹ ਪਹਾੜ ਹੈ। ਮਾਂ ਨੈਣਾ ਦੇਵੀ ਦੀ ਸਦਾ ਹੀ ਜੈ।